ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਜੀ 3:30 ਦਾ ਟਾਈਮ ਹੈ। ਮੈਂ ਲੱਗੀ ਸੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਵੀ ਜ਼ਰੂਰ ਦੱਸਿਓ ਜੀ। ਤੇ ਬਾਕੀ ਜੀ ਅੱਜ ਤੁਸੀਂ ਥੰਬਨੇਲ ਦੇਖ ਹੀ ਲਿਆ ਹੋਣਾ, ਜਿਹੜੀ ਵੀਡੀਓ ਆਪਾਂ ਬਣਾ ਰਹੇ ਆ ਉਹ french fries ਤੇ ਬਣਾ ਰਹੇ ਆ, ਜਿਹੜੀ McDonald ਦੇ ਵਿੱਚ ਆਪਾਂ ਖਾਂਦੇ ਆ। ਸੇਮ ਡਿਟੋ ਉਹੀ ਜਿਹੀ ਦੱਸਾਂਗੇ ਤੁਹਾਨੂੰ। ਉਹਦੇ ਵਿੱਚ ਆਪਾਂ ਕੋਈ ਬੇਸਣ ਦਾ ਇਸਤੇਮਾਲ ਨਹੀਂ ਕਰਨਾ, ਕੋਈ ਆਪਾਂ ਉਹਦੇ ਵਿੱਚ ਹੋਰ ਚੀਜ਼ ਨਹੀਂ ਪਾਣੀ, ਸਿਰਫ ਨਮਕ, ਆਲੂ ਤੇ ਰਿਫਾਇੰਡ ਦੇ ਨਾਲ ਹੀ ਤਿੰਨੋਂ ਚੀਜ਼ਾਂ ਨਾਲ ਆਪਾਂ ਬਣਾਵਾਂਗੇ। ਬਿਲਕੁਲ ਤੁਹਾਨੂੰ ਉਸੇ ਤਰੀਕੇ ਨਾਲ ਦੱਸਾਂਗੇ, ਬੜਾ ਆਸਾਨ ਜਿਹਾ ਤਰੀਕਾ। ਵੀਡੀਓ ਪੂਰੀ ਜ਼ਰੂਰ ਦੇਖਿਓ। ਬਾਕੀ ਜੀ ਹੁਣ ਇਸ ਟਾਈਮ ਮੈਂ ਕਰਕੇ ਹਟੀ ਸੀ ਕੰਮ ਥੋੜ੍ਹਾ ਘਰ ਦਾ, ਜਿਵੇਂ ਪਾਥੀਆਂ ਵਗੈਰਾ। ਅੱਜ ਥੋੜ੍ਹਾ ਲੇਟ ਪੱਥਿਆ ਗੋਹਾ ਕਿਉਂਕਿ ਅੱਜ ਧੁੱਪ ਬਹੁਤ ਜ਼ਿਆਦਾ ਸੀਗੀ ਤੇ ਫਿਰ ਇਸ ਕਰਕੇ ਮੈਂ ਆਥਣ ਵੇਲੇ ਪੱਥਿਆ। ਬਾਕੀ ਹੁਣ ਵੀਡੀਓ ਪਹਿਲਾਂ ਸੋਚਿਆ ਸੀ ਪਹਿਲਾਂ ਪਾਣੀ ਲਗਾ ਦੇਵਾਂ ਬਾੜੀ ਨੂੰ, ਹੁਣ ਸੋਚਿਆ ਵੀ ਚਲੋ ਵੀਡੀਓ ਸ਼ੂਟ ਕਰਨ ਤੋਂ ਬਾਅਦ ਹੀ ਮੈਂ ਪਾਣੀ ਲਗਾਵਾਂਗੀ। ਬਾਕੀ ਜਿਹੜੀ ਆਪਾਂ french fries ਬਣਾਉਣੀ ਆ ਜੀ, ਇਹ ਤਾਂ ਬਣਾ ਰਹੇ ਹਾਂ ਕਿ ਕਿਉਂਕਿ ਅਰਮਾਨ ਕਹਿੰਦਾ ਵੀ ਕੁਛ ਵੀ ਸਪੈਸ਼ਲ ਜਿਹਾ ਖਾਣ ਨੂੰ ਵੀ ਅੱਜ ਦਿਲ ਕਰਦਾ, ਤੇ ਫਿਰ ਸੋਚਿਆ ਮੈਂ ਵੀ ਕੋਈ ਇਹੋ ਜਿਹੀ ਚੀਜ਼ ਹੋਵੇ ਜਿਹੜੀ ਆਸਾਨੀ ਨਾਲ ਬਣ ਵੀ ਜਾਵੇ ਤੇ ਜ਼ਿਆਦਾ ਮਤਲਬ ਉਹਦੇ ਲਈ ਸਮਾਨ ਦੀ ਜ਼ਰੂਰਤ ਨਾ ਪਵੇ। ਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਚਲੋ french fries ਬਣਾ ਦਿੰਦੀ ਹਾਂ, ਤਾਂ ਫਿਰ ਉਹ ਵੀ ਖੁਸ਼ ਹੋ ਗਿਆ ਵੀ ਹਾਂ ਮੰਮੀ ਮੈਨੂੰ french fries ਖਾਣੀ ਹੈ। ਤਾਂ ਫਿਰ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਦੇਵਾਂ ਉਹਦੀ, ਕਿਉਂਕਿ ਜਿਹੜੀ french fries ਹੈ ਜੀ ਆਪਾਂ ਆਮ ਤੌਰ 'ਤੇ ਜਿਹੜੀ ਘਰਾਂ ਦੇ ਵਿੱਚ ਬਣਾਉਂਦੇ ਹਾਂ, ਕਈ ਲੋਕ ਉਹਦੇ ਵਿੱਚ ਬੇਸਣ ਦਾ ਇਸਤੇਮਾਲ ਕਰ ਲੈਂਦੇ ਨੇ। ਤਾਂ ਮੈਂ ਕਿਹਾ ਵੀ ਚਲੋ ਜਿਹੜੀ ਆਪਾਂ McDonald 'ਚ ਖਾਂਦੇ ਹਾਂ ਡਿਟੋ ਸੇਮ ਉਹੋ ਜਿਹਾ ਟੇਸਟ ਹੋਊਗਾ, ਤੇ ਵੀ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਚਲੋ ਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਬਾਕੀ ਕਿੱਦਾਂ ਦੀ ਵੀਡੀਓ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਰੈਸਪੀ ਨੂੰ ਘਰੇ ਵੀ ਟਰਾਈ ਜ਼ਰੂਰ ਕਰਿਓ, ਫਿਰ ਉਸ ਤੋਂ ਬਾਅਦ ਵੀ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਰੈਸਪੀ ਲੱਗੀ। ਚਲੋ ਜੀ ਸ਼ੁਰੂ ਕਰਦੇ ਹਾਂ ਵੀਡੀਓ।
ਹਾਂਜੀ, ਇੱਥੇ ਮੈਂ ਗੈਸ 'ਤੇ ਇੱਕ ਸਾਈਡ ਕੜਾਹੀ ਰੱਖ ਲਈ ਹੈ, ਇੱਕ ਸਾਈਡ ਜੀ ਮੈਂ ਪਤੀਲੇ ਵਿੱਚ ਪਾਣੀ ਪਾ ਲਿਆ। ਇਹ ਪਤੀਲੇ ਵਾਲਾ ਪਾਣੀ ਜੀ ਜਦ ਤੱਕ ਉਬਲੂਗਾ ਉਦੋਂ ਤੱਕ ਆਪਾਂ ਇੰਤਜ਼ਾਰ ਕਰਾਂਗੇ। ਉਬਾਲਾ ਆਉਣ 'ਤੇ ਆਪਾਂ ਇਹਦੇ ਵਿੱਚ ਫਿਰ ਤੁਹਾਨੂੰ ਦੱਸਦੇ ਹਾਂ ਵੀ ਅੱਗੇ ਆਪਾਂ ਕੀ ਕਰਨਾ। ਦੂਸਰੀ ਸਾਈਡ ਜਿਹੜੀ ਕੜਾਹੀ ਹੈ ਜੀ, ਉਹਦੇ ਵਿੱਚ ਮੈਂ ਹੁਣ ਇੱਥੇ ਪਾ ਰਹੀ ਹਾਂ ਰਿਫਾਇੰਡ, ਅਤੇ ਰਿਫਾਇੰਡ ਵੀ ਆਪਾਂ ਜਿਹੜਾ ਪਾ ਕੇ ਇਹਨੂੰ ਗਰਮ ਕਰ ਲੈਣਾ, ਜਿਵੇਂ ਆਪਾਂ ਪਕੌੜੇ ਤਲਦੇ ਹੁੰਦੇ ਹਾਂ ਉਨਾ ਕੁ ਆਪਾਂ ਇਹਨੂੰ ਗਰਮ ਕਰ ਲੈਣਾ। ਜ਼ਿਆਦਾ ਗਰਮ ਨਹੀਂ ਕਰਨਾ, ਵੀ ਇੰਨਾ ਕੁ ਕਰਨਾ ਕਿ ਵੀ ਜਦੋਂ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ ਤਾਂ ਵੀ ਇੱਕਦਮ ਉਹ ਸੜਨ ਨਾ, ਜਲਣ ਨਾ ਇੱਕਦਮ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਜਿਹੜਾ ਪਤੀਲੇ 'ਚ ਪਾਣੀ ਪਾਇਆ ਮੈਂ ਉਹ ਅੱਧਾ ਕੁ ਪਤੀਲਾ ਲੈਤਾ ਸੀ। ਇੱਥੇ ਜੀ ਵੀਡੀਓ ਥੋੜ੍ਹੀ ਐਡਿਟ ਕਰੀ ਹੈ, ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਉਬਲਣਾ ਸ਼ੁਰੂ ਹੋ ਗਿਆ। ਹੁਣ ਇਹਦੇ ਵਿੱਚ ਮੈਂ ਇੱਥੇ ਪਾਉਂਗੀ ਅੱਧਾ ਕੁ ਚਮਚ ਨਮਕ ਦਾ ਪਾਉਂਗੀ। ਨਮਕ ਜ਼ਰੂਰੀ ਹੈ ਕਿਉਂਕਿ ਜਦੋਂ ਆਪਾਂ ਇਹ 'ਚ ਆਲੂ ਉਬਾਲਾਂਗੇ ਜੀ ਫਿਰ ਉਹ ਫਿੱਕੇ ਜਿਹੇ ਨਹੀਂ ਰਹਿਣਗੇ।
ਤੁਸੀਂ ਦੇਖ ਸਕਦੇ ਹੋ ਮੈਂ ਅੱਧਾ ਕੁ ਚਮਚ ਨਮਕ ਪਾਇਆ। ਹੁਣ ਇਹਦੇ ਵਿੱਚ ਮੈਂ ਪਾਉਂਗੀ ਜੀ ਇੱਥੇ ਆਲੂ। ਆਲੂ ਮੈਂ ਇੱਥੇ ਥੋੜ੍ਹੇ ਜਿਹੇ ਮੋਟੇ ਕੱਟੇ ਨੇ ਜੀ। ਜੇ ਤੁਸੀਂ ਕਰੰਚੀ ਜਿਵੇਂ ਕੁਰਕੁਰੇ ਜ਼ਿਆਦਾ ਆਪਾਂ ਕਹਿੰਦੇ ਨੇ ਭੁੱਜੇ ਹੋਏ ਜ਼ਿਆਦਾ, ਜਿਵੇਂ ਕੜਕ ਕੜਕ ਜਿਹੀ ਵਾਲੀ ਆਵਾਜ਼ ਵਾਲੇ ਖਾਣੇ ਨੇ, ਤਾਂ ਤੁਸੀਂ ਆਲੂ ਪਤਲੇ ਲੈਣੇ ਨੇ। ਮੈਂ ਇੱਥੇ ਆਲੂ ਥੋੜ੍ਹੇ ਮੋਟੇ ਲੈਤੇ ਨੇ ਅਤੇ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਵੀ 5 ਕੁ ਮਿੰਟ ਲਵਾਉਂਗੀ। ਜੇ ਤੁਸੀਂ ਆਲੂ ਪਤਲੇ ਲਓਗੇ ਤਾਂ ਤੁਸੀਂ ਸੇਕ ਵੀ ਘੱਟ ਲਵਾਉਣਾ। ਮੈਂ ਮੋਟੇ ਤਾਂ ਲੈਤੇ ਕਿਉਂਕਿ ਜੀ ਅਰਮਾਨ ਜਿਹੜਾ ਹੈਗਾ ਉਹਨੂੰ ਸੋਫਟ ਸੋਫਟ ਜਿਹੇ ਪਸੰਦ ਨੇ। ਉਹ ਮੈਨੂੰ ਪਹਿਲੇ ਕਹਿ ਦਿੰਦਾ, ਮੰਮੀ ਥੋੜ੍ਹੇ ਪੋਲੇ ਜਿਹੇ ਬਣਾਇਓ, ਅਤੇ ਮੈਂ ਤਾਂ ਕਰਕੇ ਥੋੜ੍ਹੇ ਆਲੂ ਜਿਹੜੇ ਮੋਟੇ ਲੈਤੇ ਨੇ। ਜਿੰਨੇ ਤੁਸੀਂ ਪਤਲੇ ਲਓਗੇ ਜੀ, ਉਨੇ ਹੀ ਕੁਰਕੁਰੇ ਜਿਹੇ ਬਣਨਗੇ, ਮਤਲਬ ਕਰੰਚ ਜਿਵੇਂ ਆਪਾਂ ਨੇ ਕਰੰਚੀ ਜਿਹੇ ਉਹ ਬਣਨਗੇ। ਸੋ ਜੇ ਤੁਸੀਂ ਸੋਨੂੰ ਕਰੰਚੀ ਜਿਹੇ ਪਸੰਦ ਨੇ, ਕੁਰਕੁਰੇ ਜਿਹੇ ਪਸੰਦ ਨੇ, ਤਾਂ ਤੁਸੀਂ ਆਲੂ ਪਤਲੇ ਹੀ ਕੱਟਣੇ ਨੇ ਥੋੜ੍ਹੇ ਜਿਹੇ। ਮੈਂ ਥੋੜ੍ਹੇ ਮੋਟੇ ਜਾਣ ਕੇ ਕੱਟੇ ਨੇ। ਜੇ ਤੁਸੀਂ ਮੋਟੇ ਕੱਟ ਲਓਗੇ ਜੀ, ਜੇ ਤੁਹਾਨੂੰ ਕਰੰਚੀ ਪਸੰਦ ਨੇ ਔਰ ਤੁਸੀਂ ਆਲੂ ਮੋਟੇ ਕੱਟ ਲਏ, ਫਿਰ ਉਹ ਸੋਫਟ ਬਣਨਗੇ, ਪੋਲੇ ਬਣਨਗੇ। ਅਤੇ ਇਸ ਕਰਕੇ ਜੇ ਤੁਸੀਂ ਕਰੰਚੀ ਖਾਣੇ ਨੇ ਤਾਂ ਤੁਸੀਂ ਆਲੂ ਪਤਲੇ ਹੀ ਕੱਟਣੇ ਨੇ। ਅਤੇ ਇਹਨਾਂ ਨੂੰ ਫਿਰ ਉਬਾਲਣਾ ਵੀ ਤੁਸੀਂ ਓਨਾ ਹੀ ਘੱਟ ਆ, 2-3 ਮਿੰਟ ਕੀ ਉਬਾਲਣਾ, ਫਿਰ ਬਾਹਲਾ ਟਾਈਮ ਨਹੀਂ ਉਬਾਲਣਾ, ਕਿਉਂਕਿ ਫਿਰ ਇਹ ਜ਼ਿਆਦਾ ਉਬਾਲਣ ਨਾਲ ਫਿਰ ਜ਼ਿਆਦਾ ਪੱਕ ਜਾਣਗੇ, ਫਿਰ ਇਹ ਟੁੱਟਣਗੇ ਆਸਾਨੀ ਨਾਲ। ਜਿਹੜੇ ਪਤਲੇ ਹੁੰਦੇ ਆ ਫਿਰ ਆਸਾਨੀ ਨਾਲ ਟੁੱਟ ਜਾਂਦੇ ਆ। ਮੈਂ ਇੱਥੇ 5 ਮਿੰਟ ਤਾਂ ਉਬਾਲੇ ਨੇ ਜੀ, ਕਿਉਂਕਿ ਫਿਰ ਆਲੂ ਮੋਟੇ ਸੀ ਇਸ ਕਰਕੇ। ਹੁਣ ਮੈਂ ਇੱਥੇ ਜਿਹੜਾ ਹੈਗਾ ਇਹਦੇ ਵਿੱਚ ਆ ਚਮਚ ਤੁਹਾਡੇ ਸਾਹਮਣੇ ਘੁਮਾ ਤਾ, ਕਿਉਂਕਿ ਇਹਦੇ ਵਿੱਚ ਇੱਕ ਤਾਂ ਨਮਕ ਪਾਇਆ ਹੋਇਆ ਸੀਗਾ ਅਤੇ ਬਾਕੀ ਇੱਕ ਮੈਂ ਚੈੱਕ ਕਰ ਰਹੀ ਸੀਗੀ ਵੀ ਇਹ ਬਣ ਗਏ ਕਿ ਨਹੀਂ ਬਣ ਗਏ। ਸੋ ਮੈਂ ਦੁਬਾਰਾ ਫਿਰ ਕਹਿ ਰਹੀ ਹਾਂ ਜੀ, ਅਗਰ ਤੁਸੀਂ ਕਰੰਚੀ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਆਲੂ ਜਿਹੜੇ ਪਤਲੇ ਹੀ ਰੱਖਣੇ ਨੇ। ਅਗਰ ਤੁਸੀਂ ਆਲੂ ਮੋਟੇ ਰੱਖੋਗੇ ਤਾਂ ਫਿਰ ਇਹ ਸੋਫਟ ਹੀ ਬਣਨਗੇ। ਸੋ ਇੱਕ ਦਿਨ ਆਪਾਂ ਤੁਹਾਨੂੰ ਚਿਪਸ ਵੀ ਦੱਸਾਂਗੇ ਘਰੇ, ਜਿਹੜੇ ਆਪਾਂ ਚਿਪਸ ਬਣਾਉਂਦੇ ਹਾਂ, ਚਿਪਸ ਕਿੱਦਾਂ ਬਣਦੇ ਆ। ਚਿਪਸ ਬਿਲਕੁਲ ਕਰੰਚੀ ਕੜਕ ਕੜਕ ਵਾਲੇ ਚਿਪਸ ਦੱਸਾਂਗੇ ਤੁਹਾਨੂੰ। ਅਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੇਖੋ ਜੀ, ਹੁਣ ਇਹਦੇ ਵਿੱਚ ਪੂਰਾ ਉਬਾਲ ਆਉਣਾ ਸ਼ੁਰੂ ਹੋ ਗਿਆ। ਮੈਂ ਹੁਣ ਇੱਥੇ ਚੈੱਕ ਕਰਕੇ ਫਿਰ ਦੇਖੂੰਗੀ ਵੀ ਬਣ ਗਏ ਨੇ ਕਿ ਨਹੀਂ ਬਣੇ। ਲਓ ਜੀ, ਬਣ ਗਏ ਨੇ ਅਤੇ ਮੈਂ ਹੁਣ ਇੱਥੇ ਗੈਸ ਕਰ ਦਿੱਤੀ ਹੈ ਬੰਦ। ਹੁਣ ਮੈਂ ਇਹਨੂੰ ਛਾਨਣੀ ਦੇ ਵਿੱਚ ਛਾਣ ਕੇ ਜੀ ਜਿਹੜੇ ਆਲੂ ਆ ਪਾਣੀ ਅਲੱਗ ਕਰ ਦੂੰਗੀ ਅਤੇ ਛਾਣ ਲੂੰਗੀ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਮੈਂ ਇੱਥੇ ਇਹਨਾਂ ਨੂੰ ਛਾਣ ਲਿਆ ਜੀ, ਉਹ ਜਾਲੀ ਦੇ ਵਿੱਚ ਭਰੇ ਪਏ ਨੇ ਅਤੇ ਆਪਾਂ ਤਾਂ ਥੋੜ੍ਹਾ ਜਿਹਾ ਰੱਖਿਆ ਇਹਨਾਂ ਨੂੰ ਸਾਈਡ 'ਤੇ ਤਾਂ ਕਿ ਪਾਣੀ ਜਿਹੜਾ ਨੁੱਚੜ ਜਾਵੇ ਚੰਗੀ ਤਰ੍ਹਾਂ ਥੱਲੇ, ਕਿਉਂਕਿ ਆਪਾਂ ਹੁਣ ਇਹਨਾਂ ਨੂੰ ਕਰਨਾ ਫਰਾਈ। ਮੈਂ ਇੱਥੇ ਜੀ ਪਹਿਲਾਂ ਇੱਕ ਪਾਇਆ, ਇੱਕ ਪਾ ਕੇ ਮੈਂ ਦੇਖ ਰਹੀ ਹਾਂ ਵੀ ਤੇਲ ਵਧੀਆ ਗਰਮ ਹੋ ਗਿਆ, ਕਿਉਂਕਿ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, ਫਿਰ ਇੱਕਦਮ ਸੜਨੇ ਨਹੀਂ ਚਾਹੀਦੇ। ਤੁਸੀਂ ਦੇਖਿਆ ਹੀ ਹੋਣਾ ਜਿਹੜੇ french fries ਨੇ ਉਹ ਚਿੱਟੇ ਜਿਹੇ ਹੁੰਦੇ ਨੇ, ਜ਼ਿਆਦਾ ਭੂਰੇ ਜਿਹੇ ਨਹੀਂ ਕਰੇ ਹੁੰਦੇ ਉਹਨਾਂ ਨੇ, ਚਿੱਟੇ ਜਿਹੇ ਹੁੰਦੇ, ਆਪਾਂ ਵੀ ਚਿੱਟੇ ਜਿਹੇ ਰੱਖਣੇ ਆ। ਇਸੇ ਕਰਕੇ ਆਪਾਂ ਪਹਿਲਾਂ ਇਹਨਾਂ ਨੂੰ ਉਬਾਲਿਆ ਜੀ। ਇੱਕ ਵਾਰੀ ਫਿਰ ਮੈਂ ਤੁਹਾਨੂੰ ਦੱਸ ਰਹੀ ਹਾਂ, ਅਗਰ ਤੁਸੀਂ ਕਰੰਚੀ french fries ਪਸੰਦ ਕਰਦੇ ਹੋ, ਥੋੜ੍ਹੇ ਜਿਹੇ ਕੁਰਕੁਰੇ ਜਿਹੇ, ਤਾਂ ਤੁਸੀਂ ਆਲੂ ਜਿਹੜੇ ਨੇ ਉਹ ਪਤਲੇ ਰੱਖਣੇ ਨੇ ਅਤੇ ਉਹਨਾਂ ਨੂੰ ਉਬਾਲਣਾ ਵੀ ਘੱਟ ਹੈ।
ਮੈਂ ਇੱਥੇ ਮੋਟੇ ਕੱਟੇ ਨੇ ਕਿਉਂਕਿ ਮੇਰੇ ਜਿਹੜਾ ਬੇਟਾ ਉਹਨੂੰ ਥੋੜ੍ਹੇ ਸੋਫਟ ਜਿਹੇ ਪਸੰਦ ਆ। ਹਰ ਇੱਕ ਦਾ ਆਪਣਾ ਆਪਣਾ ਟੇਸਟ ਹੁੰਦਾ, ਤਰੀਕਾ ਹੁੰਦਾ ਨਾ ਚੀਜ਼ ਨੂੰ ਖਾਣ ਦਾ, ਇਸ ਕਰਕੇ ਮੈਂ ਥੋੜ੍ਹੇ ਜਿਹੇ ਮੋਟੇ ਕੱਟੇ ਨੇ ਅਤੇ ਮੈਂ ਇੱਥੇ ਥੋੜ੍ਹੇ ਬਣਾਏ ਨੇ ਕਿਉਂਕਿ ਉਹਦੇ ਲਈ ਹੀ ਬਣਾਏ ਨੇ, ਮੈਂ ਜ਼ਿਆਦਾ ਨਹੀਂ ਬਣਾਏ। ਤੁਸੀਂ ਦੇਖ ਸਕਦੇ ਹੋ ਜਿਹੜੇ ਆਲੂ ਆ ਜੀ ਚਿਪਕੇ ਨਹੀਂ ਹੈ ਬਿਲਕੁਲ ਵੀ ਆਪਸ ਵਿੱਚ, ਇਕੱਲੇ ਇਕੱਲੇ ਨੇ, ਮੈਂ ਇਕੱਠੇ ਹੀ ਪਾਏ ਨੇ। ਜੇ ਆਪਾਂ ਬੇਸਣ, ਕਈ ਵਾਰੀ ਨਾ ਕਈ ਲੋਕ ਬੇਸਣ ਲਗਾ ਲੈਂਦੇ ਆ ਤਾਂ ਫਿਰ ਉਹ ਪਕੌੜੇ ਬਣ ਜਾਂਦੇ ਨੇ, ਉਹ ਫਿਰ french fries ਨਹੀਂ ਰਹਿੰਦੇ ਅਤੇ french fries ਦੇ ਵਿੱਚ ਕਦੇ ਬੇਸਣ ਨਹੀਂ ਲੱਗਦਾ। ਅਤੇ ਇਸ ਕਰਕੇ ਫਿਰ ਆਪਾਂ ਕਈ ਵਾਰੀ ਕਈ ਲੋਕ ਕਰਦੇ ਨੇ ਕਿ ਕੱਟ ਕੇ ਉਹਨਾਂ ਨੂੰ ਸਿੱਧਾ ਹੀ ਮਤਲਬ ਕਿ ਫਰਾਈ ਕਰ ਲੈਂਦੇ ਨੇ, ਤਾਂ ਉਹਦੇ ਨਾਲ ਵੀ ਜੇ ਫਿਰ ਉਹ ਇੱਕ ਤਾਂ ਉਹਨਾਂ ਤੇਲ ਬਹੁਤ ਜ਼ਿਆਦਾ ਪੈ ਜਾਂਦਾ ਉਹਨਾਂ ਦੇ ਵਿੱਚ ਅਤੇ ਇੱਕ ਉਹੋ ਜਿਹੀ ਚੀਜ਼ ਨਹੀਂ ਬਣਦੀ ਉਹ ਜਿਹੇ ਜਿਹੀ french fries ਹੁੰਦੀ ਆ। french fries ਦੇ ਤਰੀਕੇ ਨਾਲ ਬਣਾਉਣ ਲਈ ਆਪਾਂ ਨੂੰ ਪਹਿਲਾਂ ਇਹਨਾਂ ਨੂੰ ਉਬਾਲਣਾ ਜ਼ਰੂਰੀ ਹੈ। ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਹੁਣ ਮੈਂ ਉਹਨਾਂ ਨੂੰ ਬਾਹਰ ਕੱਢੂੰਗੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਚਿੱਟੇ ਰੰਗ ਦੇ ਹੀ ਪਏ ਨੇ ਇਹ। ਉੱਤੋਂ ਜਿਹੜੀ ਇਹਨਾਂ ਦੀ ਪਰਤ ਆ ਉਹ ਹਲਕੀ ਹਲਕੀ ਜਿਹੀ ਭੂਰੀ ਹੋ ਗਈ ਹੈ, ਤੁਹਾਨੂੰ ਕੈਮਰੇ 'ਚ ਨਹੀਂ ਦਿਖ ਰਹੀ ਹੋਣੀ, ਪਰ ਜਦੋਂ ਤੁਸੀਂ ਬਣਾਓਗੇ ਤੁਸੀਂ ਦੇਖ ਲਓਗੇ ਵੀ ਹਲਕੀ ਹਲਕੀ ਭੂਰੀ ਜਿਹੀ ਹੋ ਜਾਏਗੀ ਇਹ। ਆਪਾਂ ਜ਼ਿਆਦਾ ਇਹਨਾਂ ਨੂੰ ਵੀ ਭੂਰੇ ਰੰਗ ਦੇ ਨਹੀਂ ਕਰਨੇ ਕਿਉਂਕਿ french fries ਚਿੱਟੇ ਜਿਹੇ ਹੁੰਦੇ ਨੇ। ਬਹੁਤ ਵਧੀਆ ਬਣੇ ਸੀ ਜੀ ਇਹ, ਕਿਉਂਕਿ ਅਰਮਾਨ ਨੂੰ ਥੋੜ੍ਹੇ ਸੋਫਟ ਪਸੰਦ ਨੇ, ਇਸੇ ਕਰਕੇ ਮੈਂ ਹਮੇਸ਼ਾ ਮਤਲਬ ਕਿ ਆਲੂ ਜਿਹੜੇ ਮੋਟੇ ਕੱਟਦੀ ਹਾਂ। ਬਾਕੀ ਮੈਂ ਫੇਰ ਕਹਿ ਰਹੀ ਹਾਂ, ਤੁਸੀਂ ਕਹੋਗੇ ਵਾਰ-ਵਾਰ ਕਹਿ ਰਹੀ ਹੈ, ਕਿਉਂਕਿ ਕਈਆਂ ਨੂੰ ਨਾ ਹੁੰਦਾ ਕਿ ਕਰੰਚੀ ਜਿਹੇ ਪਸੰਦ ਨੇ, ਫਿਰ ਤੁਸੀਂ ਬਾਅਦ 'ਚ ਕਹੋਗੇ ਕਿ ਤੁਸੀਂ ਜੀ ਦੱਸਿਆ ਨਹੀਂ ਸੀ ਜਾਂ ਹੈ ਨਾ ਵੀ ਉਹੋ ਜਿਹੀ ਚੀਜ਼ ਨਹੀਂ ਬਣੀ। ਤਾਂ ਕਰਕੇ ਮੈਂ ਕਹਿ ਰਹੀ ਹਾਂ, ਅਗਰ ਜਿਹੋ ਜਿਹੀ ਤੁਹਾਨੂੰ ਪਸੰਦ ਆ, ਅਗਰ ਸੋਫਟ ਪਸੰਦ ਆ ਤਾਂ ਤੁਸੀਂ ਮੋਟੇ ਰੱਖਣੇ ਆ, ਅਗਰ ਤੁਹਾਨੂੰ ਕਰੰਚੀ ਪਸੰਦ ਆ ਤੁਸੀਂ ਪਤਲੇ ਰੱਖਣੇ ਆ। ਫਿਰ ਪਾਣੀ ਜਿਹੜਾ ਉਬਾਲਣਾ ਗਾ ਉਹਦੇ ਵਿੱਚ ਵੀ ਉਨਾ, ਜੇ ਪਤਲੇ ਨੇ ਘੱਟ ਟਾਈਮ ਉਬਾਲਣਾ। ਇੱਥੇ ਤੁਸੀਂ ਦੇਖ ਸਕਦੇ ਹੋ ਜੀ ਮੈਂ ਪੇਪਰ ਰੱਖੇ ਨੇ ਕਾਪੀ ਦੇ, ਕਿਉਂਕਿ ਅਖਬਾਰ ਹੈ ਨਹੀਂ ਸੀਗੇ ਘਰ, ਅਤੇ ਆਪਾਂ ਇਹਦੇ ਉੱਤੇ ਇੱਕ ਵਾਰੀ ਇਹਨਾਂ ਨੂੰ ਕੱਢ ਲਵਾਂਗੇ। ਉਹ ਜਿਹੜਾ ਤੇਲ ਹੈਗਾ ਜਦੋਂ ਆਪਾਂ ਕੱਢਾਂਗੇ ਨਾ, ਤੁਸੀਂ ਵੀ ਜਦੋਂ ਬਣਾਓਗੇ ਤੁਸੀਂ ਦੇਖੋਗੇ ਜਦੋਂ ਆਪਾਂ ਕੱਢਾਂਗੇ ਉਦੋਂ ਆਪਾਂ ਨੂੰ ਲੱਗੂਗਾ ਵੀ ਹਲਕਾ ਤੇਲ ਹੈ, ਲੇਕਿਨ ਜਦੋਂ ਆਪਾਂ ਇਹਨੂੰ ਕਾਗਜ਼ ਦੇ ਉੱਤੇ ਕੱਢ ਲਵਾਂਗੇ ਜਾਂ ਅਖਬਾਰ ਦੇ ਉੱਤੇ, ਤਾਂ 1 ਤੋਂ 2-3 ਸਕਿੰਟ ਦੇ ਅੰਦਰ ਅੰਦਰ ਹੀ ਬਿਲਕੁਲ ਹੀ ਐਂ ਡਰਾਈ ਜਿਹੇ ਹੋ ਜਾਣਗੇ ਅਤੇ ਤੁਹਾਨੂੰ ਐਂ ਲੱਗੇਗਾ ਵੀ ਤੇਲ ਹੈ ਹੀ ਨਹੀਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਚਿੱਟੇ ਰੰਗ ਦੇ ਬਣੇ ਨੇ ਅਤੇ ਆਪਾਂ ਜਿਹੜੇ ਉੱਥੇ french fries ਉੱਥੇ ਖਾਂਦੇ ਹਾਂ ਉਹ ਵੀ ਇਹੋ ਜਿਹੇ ਰੰਗ ਦੇ ਹੀ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਦੇਖੋ ਬਹੁਤ ਵਧੀਆ ਕਲਰ ਆਇਆ ਇਹਨਾਂ ਦਾ, ਹਲਕਾ ਹਲਕਾ ਜਿਹਾ ਜੀ ਗੋਲਡਨ ਕਲਰ, ਹਲਕਾ ਹਲਕਾ ਭੂਰੇ ਰੰਗ ਦਾ ਕਲਰ ਆਇਆ ਇਹਦਾ। ਮੈਂ ਤੁਹਾਨੂੰ ਇੱਥੇ ਤੋੜ ਕੇ ਵੀ ਦਿਖਾਵਾਂਗੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਹੁਣ ਮੈਂ ਉਹਨੂੰ ਥੋੜ੍ਹਾ ਫੈਲਾ ਤਾ, ਕਿਉਂਕਿ ਜਿਹੜਾ ਤੇਲ ਹੈਗਾ ਵੀ ਜਿਹੜਾ ਮਾੜਾ ਮੋਟਾ ਹੈਗਾ ਗਾ ਉਹ ਕਾਗਜ਼ ਦੇ ਨਾਲ ਲੱਗ ਜੂਗਾ, ਪੇਪਰ ਨਾਲ ਉਹ ਸੋਖ ਲੂਗਾ, ਇਹ ਡਰਾਈ ਜਿਹੇ ਹੋ ਜਾਣਗੇ। ਥੋੜ੍ਹਾ ਇੱਦਾਂ ਕਰਨਾ ਜ਼ਰੂਰੀ ਹੈ ਜੀ, ਕਿਉਂਕਿ ਫਿਰ ਆਪਾਂ ਇਹਦੇ ਉੱਤੇ ਨਮਕ ਵਗੈਰਾ ਪਾਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਦੇ ਉੱਤੇ ਜੀ ਚਾਟ ਮਸਾਲਾ ਪਾ ਸਕਦੇ ਹੋ। ਵੈਸੇ french fries ਦੇ ਉੱਤੇ ਚਾਟ ਮਸਾਲਾ ਨਹੀਂ ਪੈਂਦਾ, ਪਰ ਕਈ ਲੋਕਾਂ ਨੂੰ ਚਲੋ ਪਸੰਦ ਹੁੰਦਾ, ਪਾ ਸਕਦੇ ਹੋ। ਮੈਂ ਇੱਥੇ ਨਮਕ ਹੀ ਪਾਉਂਗੀ। ਹੁਣ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਦੇਖੋ ਜੀ, ਹਲਕਾ ਹਲਕਾ ਭੂਰੇ ਰੰਗ ਦਾ ਆਇਆ। ਦੇਖੋ ਕਿੰਨੇ ਸੌਫਟ ਜਿਹੇ ਬਣ ਗਏ ਨੇ, ਕਿਉਂਕਿ ਅਰਮਾਨ ਨੂੰ ਇੱਦਾਂ ਦੇ ਪਸੰਦ ਹੈ। ਤੇ ਪਰ ਜੇ ਤੁਹਾਨੂੰ ਮਤਲਬ ਕਿ ਕੁਰਕੁਰੇ ਜਿਹੇ ਪਸੰਦ ਆ ਤਾਂ ਤੁਸੀਂ ਥੋੜ੍ਹੇ ਦੇਖ ਸਕਦੇ ਹੋ ਤੁਸੀਂ ਕਿੰਨੇ ਮੋਟੇ ਮੈਂ ਕੱਟੇ, ਇਹ ਤੋਂ ਥੋੜ੍ਹੇ ਫਿਰ ਪਤਲੇ ਰੱਖਣੇ ਨੇ ਤੁਸੀਂ। ਫਿਰ ਤੁਸੀਂ ਪਾਣੀ ਦੇ ਵਿੱਚ ਉਬਾਲਣਾ ਵੀ ਘੱਟ ਟਾਈਮ ਹੈ ਉਹਨਾਂ ਨੂੰ। ਹੁਣ ਇੱਥੇ ਜੀ ਮੈਂ ਨਮਕ ਪਾਤਾ, ਕਿਉਂਕਿ ਜਿਹੜਾ ਤੇਲ ਹਲਕਾ ਹਲਕਾ ਸੀਗਾ ਵੀ ਉਹ ਪੇਪਰ ਨੇ ਸੋਖ ਲਿਆ। ਹੁਣ ਮੈਂ ਇੱਥੇ ਨਮਕ ਮੈਂ ਇੰਨੇ ਕੁ ਆਲੂਆਂ ਦੇ ਵਿੱਚ ਦੀ 2 ਕੁ ਚੁੰਡੀਆਂ ਪਾਈਆਂ ਨੇ, ਬਾਕੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣਾ, ਤੁਹਾਨੂੰ ਜ਼ਿਆਦਾ ਪਸੰਦ ਆ ਜਾਂ ਘੱਟ ਪਸੰਦ ਆ ਉਸ ਹਿਸਾਬ ਨਾਲ ਪਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਇੱਦਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਨਹੀਂ ਉਹ ਹੋ ਰਹੇ, ਇਹ ਬੜੇ ਵਧੀਆ ਬਣੇ ਸੀਗੇ। ਲਓ ਜੀ, ਆਪਣੀ ਇੱਥੇ ਹੁਣ ਵੀਡੀਓ ਹੁੰਦੀ ਆ ਕੰਪਲੀਟ, ਅਤੇ ਤੁਸੀਂ ਟਰਾਈ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਬਣੇ। ਬਾਕੀ ਕਮੈਂਟ ਕਰਕੇ ਦੱਸਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ ਜੀ।